ਕੀ ਕਹਿੰਦੇ ਇਹਨੂੰ? ਉਹ ਲੈ, ਉਹ ਏਅਰ ਫਰੈਸ਼ਨਰ ਸਪਰੇਅ ਜਿਹੜੀ ਆ ਸਾਰੀ ਖਾਲੀ ਕਰਤੀ ਇਹਨੇ। ਇਹਦੇ ਨਾਲ ਸਾਫ। ਉਹ ਰੋਣ ਲੱਗਾ, ਰੋਣ ਲੱਗਾ ਦੇਖੀ। ਹੈਂ, ਜਾ ਓਏ।
Love you too, Papa.
Miss you.
Miss you too, Papa.
Jasman ਕਿਹਦੀ ਜਾਨ ਆ? ਪਾਪਾ ਦੀ। ਕਿਹਦੀ?
Papa ਦੀ।
ਆਏ ਓਏ, ਆਏ ਓਏ, ਆਏ ਓਏ। ਪਿੰਡ ਸੋਹਣਾ ਕਿ ਸ਼ਹਿਰ ਸੋਹਣਾ?
ਪਿੰਡ ਸੋਹਣੇ।
ਆਏ ਆਏ, ਤੂੰ ਨਹੀਂ ਬੋਲਣਾ ਪਾਪਾ ਨਾਲ ਤੂੰ।
ਜਾ ਬਾਏ।
ਜਾ ਜਾ, ਤੇਰੀ ਆ ਤੇਰੀ। ਕੀ ਜਾ ਬਾਏ ਓਏ, ਕੀ ਜਾ ਬਾਏ? ਇੱਧਰ ਆ ਜਾ, ਇੱਧਰ ਆ ਜਾ। ਕੀ ਜਾ ਬੋਲਣ ਦਾ ਹੈ ਨਹੀਂ ਤੂੰ ਕਿਹਨੂੰ ਬੋਲਣ ਦੇ ਨਹੀਂ ਘਰ ਦੇ ਵਿੱਚ, ਦੱਸ ਪਹਿਲਾਂ ਮੈਨੂੰ।
ਮੈਂ ਕਹਿੰਦੀ ਮੈਂ ਮੇਰੀ ਤਾਂ ਬਹੁਤ ਚੱਲਦੀ ਆ।
ਉਹਨੂੰ ਦੇਖ ਕਿੱਦਾਂ ਲਾਗੇ ਬਿਠਾਇਆ ਆਪਣੇ ਸਿਕਿਉਰਿਟੀ ਗਾਰਡ ਨੂੰ।
ਨਹੀਂ ਮੇਰੀ ਮੇਰੀ ਆ ਕਹਿ ਕਿਆ ਕਹਿੰਦੇ ਆ, ਕਿਆ ਕਹਿੰਦੇ ਆ?
ਕਹੋਗੇ Jasman ਜੀ? Jasman ਸਰ, ਕੁਝ ਕਹਿਣਾ ਚਾਹੋਗੇ ਕੋ?
ਕਿਆ ਕਿਆ ਹਾਂਜੀ।
ਇਹ ਬੁੱਝਲਿੰਗੜ ਕਿੱਦਾਂ।
ਮੰਮੀ ਪਾਪਾ ਅੱਛੇ।
ਮੰਮੀ ਪਾਪਾ ਅੱਛੇ।
ਏ।
ਕਿੱਥੇ ਗਈ ਸੀ ਬੋਲੋ? ਏ ਬੀ ਸੀ ਕਿੱਥੇ ਗਈ ਸੀ ਬੋਲੋ?
ਮੈਂ ਨਹੀਂ ਭਰਾਵਾ, ਮੈਂ ਤਾਂ
ਉਹਨੂੰ ਆਪਣੇ ਰਾਗ ਪਏ।
ਬੋਲੋ ਏ ਬੀ ਸੀ ਕਿੱਥੇ ਗਈ ਸੀ?
ਮੈਂ ਤਾਂ ਡਰਦੀ ਬੜੀ ਆ। ਮੈਂ ਤੁਰੇ ਤੁਰੇ ਜਾਂਦੇ ਬੰਦੇ ਨੂੰ ਪਛਾਣ ਲੈਂਦੀ ਆ।
ਹਾਂ, ਆ ਸੁਣ ਲੈ ਇੱਧਰ, ਐਵੇਂ ਨੀ ਚਿੱਟੇ ਵਾਲ ਹੋਏ ਕਹਿੰਦੀ
ਆਹੋ, ਠੀਕ ਆ। ਜਿਹੜੇ ਹਿਸਾਬ ਦੇ ਏਦਾਂ ਹੀ ਆ।
ਬੀਬੀ
ਤੁਹਾਨੂੰ ਮੈਂ।
ਆਹੋ, ਉਹੀ ਨਾ।
ਉੱਥੇ ਪੱਖਾ ਚੱਲਦਾ।
ਹਾਂ ਨਹੀਂ, ਡੈਡੀ ਹੈਗੀ ਹੈ।
ਬੀਬੀ ਬੋਲੋ ਉੱਥੇ ਪੱਖਾ ਚੱਲਦਾ ਨੀਚੇ ਵੇ।
ਚਾਚਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਆ ਅਸਲੀ ਬੰਦਾ ਆਪਣਾ। Jasman ਕਰਤਾ ਫੇ ਖਾਲੀ, ਨਹੀਂ ਹਟਦਾ ਤੂੰ ਹੈ।
ਬਾਬਾ ਖਤਮ ਹੋ ਗਏ।
ਨਹੀਂ, ਇਹਦੇ ਨਾਲ ਸਾਫ ਆ। ਦੇਖੀ ਮਨਪ੍ਰੀਤ ਨੇ ਕੀ ਕੀਤਾ ਅੰਦਰ। ਇਹ ਉਹ ਸਾਰਾ ਹੀ ਭੇਂਤਾ ਉਹ ਜਿਹੜਾ ਹੁੰਦਾ ਆ ਇਹਦੇ ਨਾਲ, ਕੀ ਕਹਿੰਦੇ ਇਹਨੂੰ? ਉਹ ਲੈ, ਉਹ ਏਅਰ ਫਰੈਸ਼ਨਰ ਸਪਰੇਅ ਜਿਹੜੀ ਆ ਸਾਰੀ ਖਾਲੀ ਕਰਤੀ ਇਹਨੇ। ਫੜਨੀ ਕੀ ਆ ਹੁਣ ਤੇ ਉਹਨੇ ਆਪੇ ਫੜਾਤੀ, ਕਹਿੰਦਾ ਸਾਰਾ ਖਾਲੀ ਹੋ ਗਿਆ। ਨਹੀਂ ਆ ਕੀ ਕੀਤਾ? ਪਾਣੀ ਨਾਲ ਸਾਫ਼ ਕਰੇ ਕਿ ਇਹਦੇ ਨਾਲ ਕਰੇ? ਉਹ ਦੇਖੀ ਰੋਣ ਲੱਗਾ ਹੁਣ, ਰੋਣ ਲੱਗਾ ਦੇਖੀ ਇੱਧਰ। ਨਹੀਂ, ਇਹ ਕੀ ਕੀਤਾ ਤੂੰ? ਇਹ ਕੀ ਕੀਤਾ? ਸਾਰੀ ਮੁਕਾਤੀ ਸਾਰੀ ਆ ਪੂਰੀ ਭਰੀ ਪਈ ਸੀ ਜੀ, ਇਹਨੇ ਸਾਰੀ ਮੁਕਾਤੀ ਆ, ਵੇਖ ਲਓ। ਹੈ ਇਹ ਕੋ ਤੇਰਾ ਕੋ ਕੰਮ ਆ ਜੋ ਕੰਮ ਆ? ਦੱਸ ਪਹਿਲਾਂ ਮੈਨੂੰ। ਤੇਰਾ ਤੇਰਾ ਵਲੌਗ ਪਾਉਣਾ ਤੇਰਾ ਮੈਂ ਜੱਸ ਬਣਾ ਦੇ। ਇੰਨੀ ਹੈਗੀ ਆ, ਦੇਖ ਲਾ, ਇੰਨੀ ਸਾਰੀ ਇਹਨੇ ਖਾਲੀ ਕਰਤੀ ਆ। ਇਹ ਕੀ ਕੀਤਾ ਤੂੰ? ਦੱਸ ਕੀ ਕੀਤਾ ਇਹ? ਹੈ ਇਹਦੇ ਨਾਲ ਸਾਫ। ਉਹ ਰੋਣ ਲੱਗਾ, ਰੋਣ ਲੱਗਾ ਦੇਖੀ। ਹੈਂ, ਜਾ ਓਏ। ਉਹ ਮਾਮਾ ਬਟਨ ਬੁਟਨ ਕਿੱਦਾਂ ਭਰੇ ਆ। ਕੱਪੜੇ ਨਾਲ ਸਾਫ਼ ਕਰ ਹੁਣ, ਚੱਲ ਚੱਲ ਸਾਫ਼ ਕਰ ਕੱਪੜੇ ਨਾਲ। ਕਰੋ ਕਰੋ।
ਐਨ ਅਰਾਂ ਜਿਹੜੇ ਲੈ ਯਾਰ ਟਾਵਲ।
ਹੈ ਕਰੇਗਾ ਫੇ?
ਟਾਵਲ।
ਹਾਂ ਚੱਲ ਮੈਂ ਦਿੰਨਾ ਤੈਨੂੰ ਟਾਵਲ, ਸਾਫ਼ ਕਰ ਤੈਨੂੰ ਕਰ। ਚੱਲ ਚੰਗੀ ਤਰ੍ਹਾਂ ਕਰੋ, ਹਾਂ ਕਰੋ ਸਾਫ਼। ਚਲ ਆਪਣੇ ਨਾਲ ਤੇ ਗੱਡੀ ਸਾਫ਼ ਕਰਨ ਦਿਆ, ਪਰ ਇਹਨੇ ਸਾਰੀ ਸ਼ੀਸ਼ੀ ਮੁਕਾਤੀ ਉਹ। ਤੇ ਆਹ ਦੇਖੋ ਬਟਨ ਕਿਦਾਂ ਭਰੇ ਆ ਉਹਦੇ। ਚੱਕਰ ਸਾਫ਼ ਕਰ ਕਰ। ਇਹਦੇ ਅੱਜ ਇੰਨੀਆਂ ਪੈਣੀਆਂ ਨਾ ਨੇ ਤੇਰੇ। ਇੱਧਰ ਕਰ, ਇੱਧਰ ਉੱਧਰ ਨਹੀਂ ਡੋਲੀ ਤੂੰ, ਇੱਥੇ ਕਰ। ਆਹ ਦੇ, ਆਹ ਕਰ ਚੰਗੀ ਤਰ੍ਹਾਂ, ਆਹ ਕਰੋ। ਚੱਲ ਚੱਲ, ਹਾਂ ਆਹ ਬਟਨ ਵੀ ਕਰੋ, ਕਰੋ ਕਰੋ ਕਰੋ, ਸ਼ਾਬਾਸ਼, ਵੈਰੀ ਗੁੱਡ। ਰੁਕ, ਕੀਤਾ ਕੀ ਹੈ Jasman ਤੂੰ? Jasman ਬਹੁਤ ਵਿਗੜ ਗਿਆ ਤੂੰ ਓਏ। ਲਿਆ ਇੱਥੋਂ ਵੀ ਕਰ ਮਾੜਾ ਜਿਹਾ,
ਓਏ।
ਆ ਕਰ ਚੰਗੀ ਤਰ੍ਹਾਂ। ਚੱਲ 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 ਚੱਲ, ਕਰ ਕਰ। ਨਹੀਂ ਤੇ ਅੱਜ ਤੇਰੇ ਪੈਣੀਆਂ ਪੂਰੀਆਂ। ਤੈਨੂੰ ਛੱਡ ਕੇ ਆਉਣਾ ਅੱਜ ਨਾਨੀ ਕੋਲ।
ਨਾ ਨਾ।
ਨਾ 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 ਨਾ, ਤੈਨੂੰ ਛੱਡਣਾ ਹੀ ਛੱਡਣਾ, ਤੂੰ ਹਟਦਾ ਹੀ ਨਹੀਂ ਤਾਂ। ਹੈਂ ਓਏ, ਚੱਲ ਨਾਨੀ ਕੋਲ, ਚੱਲ ਚੱਲ।
ਨਹੀਂ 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 ਨਹੀਂ।
ਕਿਉਂ ਨਹੀਂ ਜਾਣਾ ਹੀ ਜਾਣਾ। ਇਹਨੂੰ ਬੰਦ ਕਰ ਦੋ। ਚਲੋ ਠੀਕ ਆ, ਓਕੇ ਆ।
ਹਾਂ
ਹੁਣ ਤਾਂ ਨਹੀਂ ਕਰੇਗਾ ਪੰਗੇ?
ਹਾਂ।
ਕਰੂੰਗਾ? ਨਹੀਂ ਕਰੂੰਗਾ। ਸਪਰੇਅ ਸਾਰੀ ਖਾਲੀ ਕਰਤੀ, ਲਿਆ ਕੇ ਕਿਹਨੇ ਦੇਣੀ ਆ? ਚੱਲ ਲਿਆ ਕੇ ਦੇ। ਲਿਆ ਕੇ ਕਿਹਨੇ ਦੇਣੀ ਆ? ਹੈਂ, ਚੱਲ ਸਪਰੇਅ ਲਿਆ ਕੇ ਦੇ ਸਾਨੂੰ ਨਵੀਂ, ਸਾਡੀ ਸਪਰੇਅ ਖਤਮ ਕਰਤੀ ਤੂੰ। ਆਹ ਕਰਦਾ ਓਏ, ਆਹ ਕਰਦਾ ਤੂੰ। ਸਪਰੇਅ ਲਿਆ ਕੇ ਦੇਣੀ ਕਿ ਨਹੀਂ ਦੇਣੀ? ਦੱਸ ਦੇ। ਲਿਆ ਕੇ ਦੇ ਸਾਨੂੰ।
ਨਹੀਂ।
ਨਹੀਂ, ਸਪਰੇਅ ਲਿਆ ਕੇ ਦੇ, ਤੇਰੇ ਮੈਂ ਛੱਡਣੀ ਆ ਤੇਰੇ। ਸਪਰੇਅ ਲਿਆ ਕੇ ਦੇ, ਤੇਰੇ ਸਪਰੇਅ ਲਿਆ ਕੇ ਦੇ ਨਵੀਂ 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 ਲਿਆ ਕੇ ਦੇ। ਹੈਂ, ਉਹਲੇ ਤਾਂ ਲੱਗਾ ਮੈਨੂੰ ਪਤਾ ਸੀ ਤੂੰ ਖਤਮ ਕਰਕੇ ਹਟਣਾ ਆ। ਚੱਲ ਆ ਜਾ ਹੁਣ, ਬੱਸ ਕਰ, ਬੈਟਰੀ ਡਾਊਨ ਹੋ ਜਾਣੀ। ਓਏ ਆ ਜਾ, ਉਹ ਆ ਜਾ, ਆ ਜਾ, ਉਹ ਆ ਜਾ ਬਾਬਾ। ਕਰ ਬੰਦ। ਸਾਰੀ ਸਪਰੇਅ ਖਾਲੀ ਕਰਤੀ ਇਹਨੇ ਮਾਰ ਮਾਰ ਕੇ, ਤੇ ਉਹ ਗੱਡੀ ਦਾ ਅੰਦਰ ਬੁਰਾ ਹਾਲ ਕੀਤਾ, ਕੀ ਬੰਦਾ ਕਵੇ। ਹੈਂ, ਉਹ ਫਰੈਗਰੈਂਸ ਵਾਲੀ ਹੁੰਦੀ ਹੈ ਨਾ, ਉਹ ਸਾਰੀ ਖਾਲੀ ਕਰਤੀ ਇਹਨੇ। ਤੇ ਲੱਗਾ ਹਟਦਾ ਹੀ ਨਹੀਂ ਆ, ਆਖੇ ਲੱਗਦਾ ਹੀ ਨਹੀਂ ਕਿਸੇ ਦੇ, ਤੇ ਕਰੀਏ ਕੀ? ਇਹ ਜਿਹੜੀ ਚਾਬੀ ਇਹਨਾਂ ਨੂੰ ਦਿੱਤੀ ਹੈ ਨਾ ਰੱਬ ਨੇ, ਜਿਹੜੀ ਇਹਨਾਂ ਨੂੰ ਲਾਈ ਆ, ਉਹ ਪਤਾ ਨਹੀਂ ਕਿਹੜੀ ਆ ਵੀ ਜਿਹੜੀ ਥੱਕਦਾ ਹੀ ਨਹੀਂ ਨਾ, ਉਹ ਚਾਬੀ ਖਤਮ ਹੁੰਦੀ ਆ। ਉਹ ਹੁਣ ਬੀਬੀ ਦੀ ਖੁੰਡੀ ਫੜ ਲਿਆ ਆ। ਆ ਜਾ ਆ ਜਾ ਆ ਜਾ ਆ ਜਾ, ਜਲਦੀ ਜਲਦੀ Jasman ਇੱਧਰ ਆ, ਆ ਜਾ ਦੌੜ ਕੇ। ਲਓ ਜੀ ਆ ਗਿਆ Jasman. ਤੇ Jasman ਹੁਣ ਗੱਲਾਂ, ਇੱਧਰ ਆ, ਇੱਧਰ ਆ, ਇੱਥੇ ਆਓ, ਇੱਥੇ ਇੱਥੇ ਆਓ, ਇੱਥੇ ਆਓ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਚਾਬੀ ਕਿਹੜੀ ਲੱਗੀ ਆ ਹੈਂ ਜਿਹੜੀ ਤੁਹਾਨੂੰ ਟਿਕਣ ਨਹੀਂ ਦਿੰਦੀ, ਉਹ ਦੱਸੋ ਮੈਨੂੰ। ਹੈਂ Jasman, ਕਿਹੜੀ ਚਾਬੀ ਦਿੱਤੀ ਆ ਵਾ ਰੱਬ ਨੇ ਤੈਨੂੰ? ਹੈਂ ਦੱਸ।
ਓਏ ਟਿੱਡੀ, love you, miss you.
Love you too, Papa. Miss you too, Papa.
Jasman ਕਿਹਦੀ ਜਾਨ ਆ? ਪਾਪਾ ਦੀ। ਕਿਹਦੀ?
Papa di.
ਆਏ ਓਏ ਆਏ ਓਏ ਆਏ ਓਏ। ਹਾਂ, ਬੈਨਾ ਕਿਉਂ ਨਹੀਂ? ਸਾਰੀ ਸਪਰੇਅ ਖਤਮ ਕਰਤੀ, ਕਿੰਨੇ ਲੈ ਕੇ ਦੇਣੀ ਆ? ਚੱਲ ਸਪਰੇਅ ਲੈ ਕੇ ਦੇ ਹੁਣ। ਮੈਨੂੰ ਨਹੀਂ ਪਤਾ, ਦੰਦ ਨਹੀਂ ਕੱਢਣੇ, ਸਪਰੇਅ ਲੈ ਕੇ ਦੇ। Jasman ਕਿੱਥੇ ਆ?
Uh,
ਉਹ ਦੇ, ਉਹ ਦੇ ਫੋਟੋ ਕਿੱਥੇ ਆਉਂਦੀ Jasman ਦੀ? ਦੰਦ ਕੌਣ ਲੈ ਗਿਆ ਤੇਰੇ?
Tuela.
ਚੂਹਾ ਲੈ ਗਿਆ? ਤੇ ਚੂਹਾ ਤੈਨੂੰ ਨਹੀਂ ਖੜਿਆ ਚੂਹੇ ਨੇ? ਹੈਂ, ਦੱਸ ਓਏ। ਸਕੂਲੇ ਛੱਡ ਕੇ ਆਵਾਂ?
Uh-uh.
ਚੱਲ ਨਾਨੀ ਕੋ ਛੱਡ ਕੇ ਆਵਾਂ ਤੈਨੂੰ।
Uh-uh.
ਨਹੀਂ, ਤੂੰ ਇੱਥੇ ਨਹੀਂ ਰਹਿਣਾ, ਪਿੰਡ ਨਹੀਂ ਰਹਿਣਾ, ਨਹੀਂ ਰਹਿਣਾ, ਨਹੀਂ ਰਹਿਣਾ।
Uh-uh.
ਪਿੰਡ ਵਧੀਆ ਕਿ ਸ਼ਹਿਰ ਵਧੀਆ?
Uh-uh.
ਚੱਲ ਦੱਸ ਉਦਾਂ, ਪਿੰਡ ਵਧੀਆ ਕਿ ਸ਼ਹਿਰ ਵਧੀਆ?
ਪਿੰਡ ਵਾਲੀ।
ਪਿੰਡ ਸੋਹਣਾ ਕਿ ਸ਼ਹਿਰ ਸੋਹਣਾ?
ਪਿੰਡ ਸੋਹਣੇ।
ਆਏ ਆਏ ਤੇਰੀ ਨੂੰ ਤੇਰੀ ਨੂੰ ਤੇਰੀ ਨੂੰ ਪਿੰਡ ਸੋਹਣਾ ਆ। ਹੈਂ, ਪਿੰਡ ਕਿਉਂ ਸੋਹਣਾ ਆ? ਦੱਸ ਪਿੰਡ ਕਿਉਂ ਸੋਹਣਾ ਆ? ਹੈਂ, ਦੱਸ ਕਿਉਂ ਸੋਹਣਾ ਪਿੰਡ?
ਕਿਉਂ ਸੋਹਣੇ?
ਹਾਂ ਦੱਸ, ਦੱਸ ਕਿਉਂ ਸੋਹਣਾ? ਪਾਪਾ ਸੋਹਣੇ ਕਿ ਗੰਦੇ ਆ?
ਪਾਪਾ ਸੋਹਣੇ, ਡੈਡੀ ਵੀ ਸੋਹਣੇ, ਦਾਦੀ ਵੀ ਸੋਹਣੀ, ਮਾਪ੍ਰੀਤ ਵੀ ਸੋਹਣੀ, ਬੀਬੀ ਵੀ ਸੋਹਣੀ,
ਡੈਡੀ, ਦਾਦੀ, ਮਨਪ੍ਰੀਤ ਤੇ ਬੀਬੀ ਤੇ ਨਾਨੀ।
ਨਾਨੀ ਵੀ ਗੰਦੀ।
ਨਾਨੀ ਕਹਿੰਦੀ ਐਡਾ ਮਤਲਬ ਹੀ ਆ ਨਾ ਇਹ ਬੰਦਾ। ਜਦੋਂ ਉੱਥੇ ਹੁੰਦਾ ਫਿਰ ਸਾਨੂੰ ਗੰਦਾ ਕਹਿੰਦਾ ਆ, ਤੇ ਜਦੋਂ ਇੱਥੇ ਹੁੰਦਾ ਆ ਫਿਰ ਉਹਨਾਂ ਨੂੰ ਗੰਦਾ ਕਹਿੰਦਾ ਆ। ਇੰਨਾ ਦਿਮਾਗ ਇਹਦਾ, ਦੇਖ ਲਓ ਨਿਆਣਿਆਂ ਦਾ ਦਿਮਾਗ। ਇਹਨੂੰ ਪਤਾ ਵੀ ਹੁਣ ਇੱਥੇ ਰਹਿਣਾ ਤੇ ਉਹਨਾਂ ਨੂੰ ਮਾੜਾ ਕਵਾਂਗੇ ਤੇ ਫੇਰ ਹੀ ਗੱਲ ਬਣਨੀ ਆ। ਕਿਉਂ ਓਏ? ਚਲੋ ਨਾਨੀ ਕੋ ਚਲੋ, ਚਲੋ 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 ਚਲੋ।
ਨਹੀਂ।
ਚਲ ਨੰਗਾ ਹੋ ਗਿਆ, ਸ਼ੇਮ ਸ਼ੇਮ ਹੋ ਗਈ Jasman ਦੀ।
ਨਹੀਂ ਨਹੀਂ ਨਹੀਂ।
Jasman, ਸਕੂਲੇ ਫੇਰ ਤੇਰਾ ਕੌਣ ਫਰੈਂਡ ਬਣਿਆ ਅਜੇ ਤੱਕ? ਹੈ ਫਰੈਂਡ ਕੌਣ ਆ ਤੇਰਾ ਸਕੂਲ? ਨਾਂ ਦੱਸੋ ਉਹਦਾ। ਹੈ Jasman ਕਿਹੜੇ ਸਕੂਲ ਪੜ੍ਹਦਾ ਆ? ਦੱਸੋ ਕਿਹੜੇ ਸਕੂਲ ਪੜ੍ਹਦਾ Jasman?
F S two.
F S two ਤਾਂ ਕਲਾਸ ਹੋ ਗਈ ਨਾ। ਸਕੂਲ ਨੇਮ ਦੱਸੋ, ਸਕੂਲ ਨੇਮ। ਖੜੇ ਹੋ ਕੇ ਇੱਧਰ ਹੋ। ਸਕੂਲ ਨੇਮ ਕੀ ਆ ਦੱਸੋ?
ਥੱਪੜ ਮਾਰਨਾ ਤੂੰ ਮੈਂ।
ਹੈ?
ਥੱਪੜ ਮਾਰਨਾ ਹੈ। ਚੱਲ ਜਾ, ਮੈਨੂੰ ਨਹੀਂ ਪਤਾ ਪਾਪਾ।
ਸਕੂਲ ਨੇਮ ਨਹੀਂ ਪਤਾ ਤੈਨੂੰ? ਜਾ।
ਚੱਲ ਪਾਪਾ ਨੂੰ ਮੈਂ ਨਹੀਂ ਬੋਲਣਾ।
ਕਿਉਂ ਨਹੀਂ ਬੋਲਣਾ ਪਾਪਾ ਨਾਲ ਤੂੰ?
ਜਾ, ਬਾਏ।
ਜਾ ਜਾ, ਤੇਰੀ ਆ ਤੇਰੀ। ਕੀ ਜਾ ਬਾਏ ਓਏ, ਕੀ ਜਾ ਬਾਏ? ਇੱਧਰ ਆ ਜਾ, ਇੱਧਰ ਆ ਜਾ। ਕੀ ਜਾ ਬਾਏ, ਕੀ ਜਾ ਬਾਏ, ਕੀ ਜਾ ਬਾਏ, ਕੀ ਜਾ ਬਾਏ? ਆ ਗਿਆ, ਆ ਗਿਆ, ਆ ਗਿਆ।
ਹਟਦਾ ਕਿਤੇ ਦੇਖੋ, ਟਿਕਣ ਵਾਲਾ ਸਿਸਟਮ ਹੈ ਹੀ ਨਹੀਂ ਆ। ਸਵੇਰ ਦਾ ਤੜਕੇ ਦਾ ਉੱਠ ਗਿਆ ਆ ਬੀਬੀ ਨਾਲ, ਰਾਤ ਦਾ ਕਹਿੰਦਾ ਮੈਂ ਰਾਤ ਸੌਣਾ ਵੀ ਬੀਬੀ ਨਾਲ ਆ, ਤੇ ਸਵੇਰੇ ਉੱਠ ਕੇ ਪਾਪਾ ਮੇਰੀ ਜੂੜੀ ਬੰਨੋ, ਨਾਲ ਹੀ ਜੂੜੀ ਬਣਾਈ, ਨੰਗੇ ਪੈਰੀਂ ਉੱਠ ਕੇ ਸਿੱਧੇ ਬੀਬੀ ਵਾਲੇ ਕਮਰੇ 'ਚ ਗਿਆ। ਇਹ ਕੁਦਰਤੀ ਪਿਆਰ ਹੁੰਦਾ ਬੱਚਿਆਂ ਦਾ, ਹਨਾ। ਫਿਰ ਵੀ ਇਹਦਾ ਕੁਦਰਤੀ ਪਿਆਰ ਇੰਨਾ ਜ਼ਿਆਦਾ ਹੈ ਨਾ, ਖੂਨ ਦਾ ਰਿਸ਼ਤਾ ਤੁਹਾਨੂੰ ਕਹਿੰਦੇ ਨਾ, ਇਹੀ ਹੁੰਦਾ ਖੂਨ ਦੇ ਰਿਸ਼ਤੇ। ਦਾਦੇ ਨਾਲ, ਆਪਣੇ ਡੈਡੀ ਨਾਲ, ਮੇਰੇ ਨਾਲ, ਮੇਰੀ ਬੀਬੀ ਨਾਲ, ਮੰਮੀ ਨਾਲ ਇੰਨਾ ਕੁ ਕਰਦਾ ਨਾ। ਮੰਮੀ ਨਾਲ ਥੋੜ੍ਹਾ ਜਿਹਾ ਘੱਟ ਆ, ਮੰਮੀ ਨਾਲ ਥੋੜ੍ਹਾ ਜਿਹਾ ਘੱਟ ਲਗਾਇਆ, ਦਾਦੀ ਨਾਲ, ਇਹ ਬੀਬੀ ਨਾਲ ਤੇ ਡੈਡੀ ਨਾਲ ਬਹੁਤ ਲਗਾਇਆ ਇਹਦਾ। ਨੇਜੇ ਨਾਲ ਨਾ ਉਹ ਨਾ ਕਰਿਆ ਕਰ। ਕੀ ਲਿਆਉਣਾ ਆ ਦੁਕਾਨ ਤੋਂ?
ਲੇਜ।
ਲੇਜ।
ਹੂੰ।
ਰਾਤ ਕੀ ਹਾਲ ਹੁੰਦਾ ਸੀਗਾ ਪਤਾ? ਰਾਤ ਖੰਘ ਹੁੰਦੀ ਹੈ ਨਾ, ਖਾਂਸੀ ਹੁੰਦੀ ਹੈ ਨਾ, ਕੋਈ ਲੇਜ ਨਹੀਂ ਖਾਣਾ। ਨਹੀਂ, ਕੋਈ ਲੇਜ ਨਹੀਂ ਨਾ, ਲੇਜ਼ ਗੰਦੇ ਗੰਦੇ ਲੇਜ ਹੁੰਦੇ ਪੁੱਤ। ਕਿੰਨਾ ਰਾਤ ਤੋਂ ਔਖਾ ਹੁੰਦਾ ਆ, ਤੈਨੂੰ ਪਤਾ ਇਹ ਗੱਲ ਦਾ? ਰਾਤ ਕਿੰਨਾ ਬਿਮਾਰ ਹੋਇਆ, ਕਿੰਨੀ ਵਾਰੀ ਖੰਘਦਾ ਸੀ, ਰਾਤ ਤੈਨੂੰ ਉਠਾ ਲਿਆ ਸੀ ਨਾ, ਉਲਟੀ ਕੀਤੀ ਜਦੋਂ। ਚਲੋ ਚਲੋ ਰੋਵੋ ਹੁਣ, ਕੋਈ ਗੱਲ ਨਹੀਂ ਆ। ਬਾਹਰ ਉਸ ਨੂੰ ਜਾਊ ਉੱਡਦਾ ਮੰਮੀ ਆਪਣੀ ਕੋ। ਇਹ ਆਹ ਦੇਖਿਆ, ਹੋ ਗਿਆ ਕਿ ਨਹੀਂ ਬ੍ਰੇਕਾਂ ਫੇਲ ਮਹਿਕਮਾ? ਦੇਖੋ ਜੀ, ਆਪਣਾ ਵਲੌਗ ਚੱਲ ਰਿਹਾ ਸਾਡਾ। ਆਹ ਦੇਖੋ, ਸਾਰੀ ਉਮਰ ਦੀਆਂ ਯਾਦਾਂ ਕੈਦ ਹੋ ਜਾਂਦੀਆਂ ਜਦੋਂ ਬਣਾਈਦਾ ਤਾਂ, ਹਨਾ, ਜਦੋਂ ਮਰਜ਼ੀ ਬੰਦਾ ਲਾ ਕੇ ਦੇ ਸਕਦਾ। ਵਧੀਆ ਟਾਈਮ ਪਾਸ ਨਾਲ ਇੱਕ ਯਾਦਗਾਰਾਂ, ਇੱਕ ਪਲ ਕੈਦ ਹੋ ਜਾਂਦੇ ਆ ਕੈਮਰੇ ਦੇ ਵਿੱਚ, ਜਦੋਂ ਮਰਜ਼ੀ ਬੰਦਾ ਲਾ ਕੇ ਦੇਖ ਸਕਦਾ ਤੇ ਵਧੀਆ ਲੱਗਦਾ ਮੈਨੂੰ ਤਾਂ। ਆਪਾਂ ਤਾਂ ਵਧੀਆ ਲੱਗਦਾ, ਆਪਣਾ ਰਾਂਝਾ ਰਾਜੀ ਕਰ ਲਈਦਾ ਆ। ਸੋ ਬੋਲਣ ਦਾ ਹੈ ਨਹੀਂ, ਤੂੰ ਕਿਹਨੂੰ ਬੋਲਣ ਦੇ ਨਹੀਂ ਘਰ ਦੇ ਵਿੱਚ, ਦੱਸ ਪਹਿਲਾਂ ਮੈਨੂੰ।
ਹਾਂ, ਮੈਂ ਕਹਿੰਦੀ ਮੈਂ ਮੇਰੀ ਤਾਂ ਬਹੁਤ ਚੱਲਦੀ ਆ।
ਉਹਨੂੰ ਦੇਖ ਕਿੱਦਾਂ ਲਾਗੇ ਬਿਠਾਇਆ ਆਪਣੇ ਸਿਕਿਉਰਿਟੀ ਗਾਰਡ ਨੂੰ।
ਨਹੀਂ, ਮੇਰੀ ਮੇਰੀ ਬਹੁਤ ਚੱਲਦੀ ਆ, ਕੋਈ ਅੰਤ ਨਹੀਂ।
ਹਾਂ ਓਏ, ਤੂੰ ਰਾਤ ਤੈਨੂੰ ਤੈਨੂੰ ਸਮਝ ਨਹੀਂ ਆਈ ਤੈਨੂੰ ਕਿੱਦਾਂ ਖੰਘ ਹੁੰਦੀ ਤੇ ਹੁਣ ਲੱਗ ਪਿਆ। ਦੇਖੀ ਸਹੀ ਇੱਧਰ, ਕੋਈ ਮਾੜੀ ਮੋਟੀ ਕੋਈ ਸ਼ਰਮ ਕਰ ਲਾ, ਕੋਈ ਕੋਈ ਮਾੜੀ ਮੋਟੀ, ਕੋਈ ਥੋੜੀ ਜੀ, ਬਹੁਤੀ ਨਹੀਂ ਤੇ।
ਉਹ ਕੱਲਾ ਅੰਦਰ ਰੋਣ ਡਿਆ ਹੈਗਾ, ਕੱਲਾ ਰੋਣ ਡਿਆ ਹੀ ਅੰਦਰ।
ਹੈ ਰੋਣ ਕਿਉਂ ਡਿਆ ਸੀ ਉੱਧਰ?
ਕੀ ਪਤਾ।
ਹੈ ਬਹੁਤ ਰੋਣ ਕੀ ਬਸ ਉਹ ਭਾਲਦਾ ਹੋਣਾ ਆ, ਲੇਜ ਭਾਲਦਾ ਹੋਣਾ, ਹੋਰ ਕੀ ਆ, ਲੇਜ ਕਰਕੇ ਰੋਂਦਾ।
ਇਹ ਕਹਿੰਦੀ ਨਹੀਂ, ਓਦਾਂ ਹੀ ਕਰਦੇ ਆ। ਮੈਂ ਨਹੀਂ ਰੋਂਦਾ।
ਹੂੰ ਇੱਧਰ ਦੇਖ ਕਿੱਦਾਂ ਸ਼੍ਰੀ ਦੇਵੀ ਬਣ ਕੇ ਚੁੰਨੀ ਲੈ ਕੇ ਬੈਠੀ ਆ।
ਕੀ ਕਰੇ? ਲੈ ਦੱਸ, ਜੇ ਲਾਉਣਾ
ਅੱਜ ਬੜੇ ਬੀਬੀ ਦਰਸ਼ਕ ਤੈਨੂੰ ਬਹੁਤ ਚੇਤੇ ਕਰਦੇ, ਕਹਿੰਦੀ ਬੀਬੀ ਕਿੱਥੇ ਗਈ ਆ? ਮੈਂ ਕਿਹਾ ਬੀਬੀ ਗਈ। ਅਜੇ ਨਹੀਂ ਤੈਨੂੰ, ਅਜੇ ਤੂੰ ਜਾਣ ਵਾਲੀ ਨਹੀਂ ਹੈਗੀ, ਤੇਰੇ ਨਾਲ ਦਾ ਪੂਰ ਭਾਵਾਂ ਸਾਰਾ ਚੱਲ ਗਿਆ।
ਕਹਿਣਾ ਨਾ। ਇਹ ਗੱਲ ਦਾ ਹਾਰਟ ਦਾ ਨੁਕਸ ਹੈ, ਪਤਾ ਨਹੀਂ ਕਿਹੜੇ ਲਿਆ ਲਾ।
ਹਾਰਟ ਦਾ ਤੈਨੂੰ ਨੁਕਸ, ਤੈਨੂੰ ਸੌ ਸਾਲ ਉਮਰ ਹੋ ਗਈ ਤੇ ਤੈਨੂੰ ਹਾਰਟ ਦਾ ਨੁਕਸ ਨਾ ਪਵੇ ਤੈਨੂੰ।
ਮੈਂ ਕਿਹਾ ਮੇਰੇ ਤੋਂ ਤੁਰ ਕਦੇ ਨਹੀਂ ਹੁੰਦਾ, ਸਾਹ ਚੜ੍ਹਦਾ ਜਦੋਂ।
ਕੋਈ ਨਹੀਂ, ਤੈਨੂੰ ਚੈੱਕ ਕਰਾ ਦੇ, ਬੀਬੀ ਸਿੰਘ ਕੋ ਦਿਖਾ ਦਈਏ।
ਉਹਦੇ ਕੋਈ ਦਿਖਾ ਲਿਆ ਸੀ ਅੱਗੇ।
ਤੇ ਹੁਣ ਕਿਹਦੇ ਕੋ ਦਿਖਾਲਣਾ ਫੇ?
ਉੱਥੇ ਹੀ ਉੱਥੇ ਹੀ ਅੱਖਾਂ ਦਾ ਵੀ।
ਦਿਖਾਲ ਦਿੰਨੇ ਬੀਬੀ ਤੈਨੂੰ, ਇਹ ਕਿਹੜੀ ਗੱਲ ਆ।
ਆ ਦੇਖੋ ਕਿੱਦਾਂ ਪਾਣੀ ਨਾਲ ਭਰੀਆਂ ਮੇਰੀਆਂ ਅੱਖਾਂ। ਉਹਦਾ ਮੇਰੀ ਨਜ਼ਰ ਨਜ਼ਰ ਮੈਂ ਨਹੀਂ, ਨਜ਼ਰ ਠੀਕ ਆ ਉਹਦਾ, ਅੱਖਾਂ ਪਾਣੀ ਨਾਲ ਭਰੀਆਂ।
ਓਏ ਸਾਡੀਆਂ ਭਰੀਆਂ ਰਹਿੰਦੀਆਂ, ਤੂੰ ਆਪਣੀ ਉਮਰ ਤੇ ਦੇਖ ਲਾ। ਉਹ ਆਪਣੇ ਸਾਰੇ ਤੁਸੀਂ ਕੁਛ ਕਹਿਣਾ ਚਾਹੋਗੇ?
ਹਾਂ, ਕਹਿਣਾ ਕਿਆ ਕਹਿੰਦੇ ਆ, ਕਿਆ ਕਹਿੰਦੇ ਆ, ਕਿਆ ਖਾ
Jasman ਜੀ, Jasman ਸਰ, ਕੁਛ ਕਹਿਣਾ ਚਾਹੋਗੇ ਕੁਛ?
ਕਿਆ? ਹਾਂਜੀ।
ਇਹ ਬੁੱਝਲਿੰਗੜ ਕਿੱਦਾਂ ਬਣਿਆ ਆ।
ਉਹ ਉਹ ਦੱਸਾਂ, ਉਹ ਪਤਾ ਵੀ ਆ, ਉਹ ਕਿੱਦਾਂ ਕਰਕੇ ਕਿੱਦਾਂ ਕਾਲੀ ਬਦਲੀ ਦਾ ਗੀਤ ਗਾਉਂਦਾ, ਕਾਲੀ ਕਾਲੀ ਬਦਲੀ ਕਿੱਦਾਂ ਕਰਦੇ?
ਓਏ ਹੈ ਕੀ ਕਿਹੜਾ ਗਾਣਾ ਸੁਣਾਉਣਾ Jasman? ਸੁਣਾ ਦੇ ਫੇਰ ਬੀਬੀ ਨੂੰ ਸੁਣਾ ਦੇ।
ਕਾਲੀ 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 ਬਦਲੀ ਕਿੱਦਾਂ ਕਰ?
ਕਿਹੜਾ? ਕਿੱਦਾਂ?
ਕਾਲੀ ਕਾਲੀ ਬੱਦਲੀ ਲਾ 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 ਲਾ
ਗਾੜੀ ਨਹੀਂ ਪਤਾ ਕੱਖ ਵੀ,
ਇਹ ਕੀ ਮਤਲਬ,
ਹੋਰ
ਗਾੜੀ ਦਾ ਪਤਾ ਹੀ ਨਹੀਂ,
ਕੀ ਸੁਣਾਉਂਦੇ ਆ ਇਹ?
ਗਾੜੀ ਕੱਖ ਵੀ ਨਹੀਂ ਪਤਾ।
ਇਹ ਕਿਹੜਾ ਗਾਣਾ ਬੀਬੀ ਤੂੰ ਸਿਖਾਇਆ ਬੀਬੀ?
ਨਾ ਮੈਂ ਤੇ ਨਹੀਂ, ਆਪੇ ਆਪੇ ਕਰਦਾ, ਮੈਂ ਨਹੀਂ ਕਰਦੀ।
ਕਿਹੜਾ? ਚੱਲ ਦੱਸ ਦੇ ਤੂੰ। ਐ ਤੈਨੂੰ ਸੁਣਾ,
ਦੋਸਤ ਨਾ A B C ਕਿੱਥੇ ਗਈ ਸੀ?
ਪਾਣੀ ਬੰਦ ਕਰ ਲੈ ਉੱਤੋਂ।
ਬੋਲੋ।
ਚੱਲ ਇਹ ਏ ਬੀ ਸੀ ਵਾਲਾ ਸੁਣਾ ਦੋ ਫਿਰ।
A B C ਕਿੱਥੇ ਗਈ ਸੀ?
ਹਾਂ,
ਫੁੱਲਾਂ ਵਾਲੀ ਟੋਕਰੀ ਸੋ ਗਈ।
ਟੋਕਰੀ ਚ ਸੌਂ ਗਈ ਸੀ।
ਆਏ ਹਾਏ ਹਾਏ ਹਾਏ,
ਉੱਤੇ ਪੱਖਾ ਚੱਲਦਾ, ਨੀਚੇ ਬੇਬੀ ਸੁੱਤੀ ਏ।
चलता है, सोती है,
ਹਾਂ,
ਸੋਤੇ ਸੋਤੇ ਭੁੱਖ ਲੱਗੀ, ਖਾ ਲਾ ਬੇਟਾ ਮੂੰਗਫਲੀ।
ਭੁੱਖ ਲੱਗੀ, ਖਾ ਲੈ ਬੇਟਾ ਮੂੰਗਫਲੀ, ਮੂੰਗਫਲੀ ਤੇ
ਵਾਓ,
ਮੂੰਗਫਲੀ ਮੈਂ ਨਾ ਗੰਨੀ ਮੈਂ ਨਾ।
ਦਾਣਾ ਨਹੀਂ, ਹਮ ਤੁਹਾਰਾ ਮਾਮਾ ਨਹੀਂ,
ਓ ਵੈਰੀ ਗੁੱਡ। ਅੱਗੇ
ਮਾਮਾ ਗਏ ਦਿੱਲੀ,
ਮੰਮਾ ਗਈ ਦਿੱਲੀ,
वहां से ले आए बिल्ली,
ਮਾਂ ਚ ਗਈ ਬਿੱਲੀ, ਬਿੱਲੀ ਦੋ ਬੱਚੇ,
बिल्ली के दो बच्चे, मम्मी पापा अच्छे।
ਮੰਮੀ ਬਾਬਾ ਅੱਛੇ।
ये
ਬੀਬੀ ਇਹ ਤਾਂ ਤੇਰਾ ਜੁੱਟ ਪੂਰਾ ਬਣ ਗਿਆ ਫੇ ਹੈ।
और ਕਾਲੀ ਕਾਲੀ ਬਦਲੀ ਤਾਂ
ਉਹ
ਕਾਲੀ ਕਾਲੀ ਬੱਦਲੀ ਜਾ
ਕਾਲੀ ਬਦਲੀ
ਹਾਂ
ਹੋਰ ਬੇਆ ਜਾ
ਪੂਰਾ ਤਾਂ ਕਰਦਾ ਦਿੰਦਾ ਨਾ, ਪਤਾ ਨਹੀਂ ਮੈਂ ਪੂਰਾ ਕਰ ਦਿੰਦਾ ਉਹਦਾ।
ਹਾਂ,
ਬਾਗਤ ਡੋਰਾ ਜਾ
ਗਾੜੀ ਪਤਾ ਨੀ ਕੀ ਕਹਿੰਦਾ।
ਰਾ ਵਟ ਕੇ ਜਾ
ਇਹ ਪਤਾ ਨੀ ਕਿਹੜੇ ਸੁਰ ਤੇ ਕਿਹੜੇ ਗਾਣੇ ਚੱਲ ਰਹੇ ਆ। ਲਓ ਜੀ,
ਕਾਲੀ ਕਾਲੀ ਬਦਲੀ ਤਾਂ ਸਾਣੀਏ ਬੇਸਦਾ ਨੀ ਤਾਰਾ, ਟਾਵਾਂ ਟਾਵਾਂ ਤਾਰਾ,
ਹਾਂ ਦੇਖਿਆ, ਸੁਣਾਉਂਦੀ ਨੀ ਬੀਬੀ ਸਾਡੀ ਨਿਮਰਤ ਖਹਿਰਾ ਕਿ ਨਹੀਂ ਪੂਰੀ?
ਸਭ ਗਈਆਂ ਪੇਕੜੇ ਤਾਂ ਮੈਂ ਘਰ ਸਹੁਰੇ, ਇਹ ਦੁੱਖ ਜਿੰਦੜੀ ਨੂੰ ਭਾਰਾ, ਨੀ ਮਹਾਰਾਣੀਏ, ਉਹ ਦੁੱਖ ਜਿੰਦੜੀ ਨੂੰ ਭਾਰਾ।
ਹਾਂ ਦੇਖ ਲਾ Jasman, ਤੂੰ ਵੀ ਸੁਣਾ ਦੇ ਫੇਰ ਇਦਾਂ ਦੇ ਸੇਕ ਲਾ ਦੇ ਤੂੰ ਵੀ ਇੱਕ।
ਆਈਆਂ ਆ ਆ ਗਈਆਂ ਤੀਰਾਂ ਤਾਂ ਆ ਗਈਆਂ ਤੀਆਂ
Jasman ਬੀਬੀ ਬੀਬੀ
ਹਾਂ ਹਾਂ
ਤਾਂ ਭੇਜ ਮੇਰੇ ਵੀਰ ਨੂੰ, ਸੱਸ
ਇੱਧਰ
ਦੁਸ਼ਮਣ ਨਹੀਂ ਖਾਣਾ,
ਸੱਸ ਮੇਰੀ ਮੰਗਦੀ ਸਿੰਗਾੜਾ,
ਦੇਖ ਲੈ ਕਿੱਡੀ ਚੀਜ਼ ਆ ਇਹ ਮਨਪ੍ਰੀਤ। ਹੈਂ,
ਸੱਸ ਮੇਰੀ ਮੰਗਦੀ ਸਿੰਗਾੜਾ। ਸਿੰਗਾੜਾ ਕਰ ਕੀ ਹੁੰਦਾ ਪਤਾ ਨੀ ਗਾ,
ਸੰਘਾੜਾ ਮੱਛੀ ਮੰਗਦੀ ਹੋਣੀ ਨਾ।
ਪਤਾ ਨੀ
ਹਾਂ
ਬੈਠਾ
ਨਹੀਂ ਖਾਣਾ।
ਮੈਂ ਨਹੀਂ ਹੁੰਨਾ
ਮੈਂ ਆਇਆ ਬੀਬੀ ਪੰਜਾਂ ਮਿੰਟਾਂ ਚ, ਮੈਂ ਇੱਕ ਮਿੰਟ, ਤੇਰਾ ਮਿੰਟ ਤੇਰਾ ਮਿੰਟ ਹੀ ਨੀ ਪੂਰਾ ਹੁੰਦਾ।
ਤੇ ਮੈਂ ਹੀ ਤੇਰਾ ਮੈਂ ਹੀ ਤੇਰਾ ਖਿਆਲ ਰੱਖਦਾ।
ਖਿਆਲ ਰੱਖ, ਕਿਹੜਾ ਖਿਆਲ ਰੱਖਦਾ ਤੂੰ ਮੇਰਾ?
ਲੈ ਲੋ ਆ ਵੇਖ ਲੈ ਮਨਪ੍ਰੀਤ, ਮਤਲਬ ਹੀ ਬੀਬੀ।
ਸਹੀ ਜੀ ਬੋਲੋ।
ਏ ਬੀ ਸੀ ਕਿੱਥੇ ਗਈ ਸੀ? ਫੁੱਲਾਂ ਮਾਈ ਟੋਕਰੀ ਚ ਸੌਂ ਗਈ ਸੀ।
ਉੱਤੇ ਪੱਖਾ ਚੱਲਦਾ ਸੁਣਾਓ।
ਹਾਂ, ਇਹਦੇ ਗਾੜੀ ਵੀ ਹੈਗਾ ਕੋਈ, ਮੈਂ ਚੇਤਾ ਭੁੱਲ
ਇਹ ਤੁਹਾਨੂੰ ਬਲੌਗ
ਉੱਤੇ ਪੱਖਾ
ਗਈ ਆ।
ਜਿਹੜਾ ਇਹ ਤੁਹਾਨੂੰ ਇਹਦਾ ਦਾਦੀ ਪੋਤੇ ਦਾ, ਦਾਦੀ ਤੇ ਬੀਬੀ ਕੀ ਲਗਾ ਪੜਪੋਤਾ ਤੇਰਾ?
ਚੱਲਦਾ ਸੁਣਾਓ। ਉੱਤੇ ਪੱਖਾ ਚੱਲਦਾ, ਉੱਤੇ ਪੱਖਾ
ਪਰ ਪੋਤਾ
ਪੜਪੋਤਾ, ਦਾਦੀ
ਚੱਲਦਾ ਬੋਲੋ।
ਇਹ ਮੇਰਾ
ਤੇ ਪੜਪੋਤੇ ਦਾ ਵਲੌਗ
ਉੱਤੇ ਪੱਖਾ
ਪੋਤਾ ਕਰਦਾ,
ਅੱਜ ਤੁਹਾਨੂੰ ਦਿਖਾ ਦੇਣਾ।
ਚੱਲਦਾ,
ਉਹਨੇ ਸਾਹ ਹੀ ਨਹੀਂ ਲੈਣ ਦਿਆ, ਗੱਲ ਹੀ ਨਹੀਂ ਸੁਣਨ ਦੇਣ ਦਿਆ ਤਾਂ।
ਉਹ ਮੇਰੀ ਗੱਲ ਹੀ ਨਹੀਂ ਸੁਣਦਾ ਮੇਰੀ ਗੱਲ।
Jasman ਕੀ ਕਹਿਣਾ ਆ?
ऊपर पंखा चलता है, नीचे बेबी सोती है।
ਅੱਜ
ਮੈਂ ਤੁਰੇ ਤੁਰੇ ਜਾਂਦੇ ਬੰਦੇ ਨੂੰ ਪਛਾਣ ਲੈਂਦੀ ਆ।
ਹਾਂ ਆ ਸੁਣ ਲੈ ਇੱਧਰ, ਐਵੇਂ ਨੀ ਚਿੱਟੇ ਵਾਲ ਹੋਏ ਕਹਿੰਦੀ।
ਹਾਂ, ਆਹੋ ਠੀਕ ਆ। ਜਿਹੜੇ ਹਿਸਾਬ ਦੇ ਏਦਾਂ ਹੀ ਆ। ਆਈ ਇੰਨੀ ਉਮਰ ਨਹੀਂ ਤੇ ਇੰਨੀ
ਆ ਆ ਵੇਲਾ, ਇੰਨੀ ਇੰਨੀ ਉਮਰ ਹੋ ਗਈ ਤੇ ਕਿਸੇ ਦੀ ਹੈ ਬੁੱਢੀ ਏਦਾਂ ਚਿਣਕਦੀ ਤੇ ਸਾਡੀ ਬੀਬੀ ਚ ਗੱਲਬਾਤ ਪੂਰੀ ਆ ਕਿ ਨਹੀਂ? ਓਕੇ ਸੌ।
ਆ ਇਦਾਂ ਹੀ ਆ ਫਿਰ। ਸਮਾਂ ਤੈਨੂੰ ਮੈਂ ਕਹਿਣਾ ਹੈਗਾ, ਪੈਸੇ ਮੇਰੇ ਕੋਲ ਥੋੜ੍ਹੇ ਜਿਹੇ ਸੀਗੇ ਤੇ ਮੈਂ ਕਿਹਾ ਵੀ ਬਣਾ ਵਾਰਸ ਬਣਾਉਣਾ ਸੀ ਤੈਨੂੰ।
ਹਾਂ ਕਰ ਗੱਲ।
ਹਾਂ,
ਵਾਰਸੀ ਵਾਰਸਾ ਬੀਬੀ, ਕਿਹੜੀ ਗੱਲ ਆ ਯਾਰ, ਤੂੰ ਟੈਨਸ਼ਨ ਨਾ ਲਿਆ ਕਰ।
ਮੈਂ ਪਤਾ ਅੱਗੇ ਕਿਹਨੂੰ ਦਿੰਨੀ ਆ।
ਫੁੱਲਾਂ ਵਾਲੀ ਟੋਕਰੀ ਸੋ ਗਈ।
ਟੋਕਰੀ ਚ ਸੌਂ ਗਈ। ਇਹਨੂੰ ਇਹਨੂੰ ਨਿੱਕਾ ਜਿਹਾ ਨਾ
ਕਰੋ ਗੱਲਾਂ ਬਾਤਾਂ Jasman ਤੁਸੀਂ ਆਪਣੀਆਂ।
ਬੀਬੀ ਵੱਲੋਂ
ਬੁਰਸ਼ ਲਿਆ ਦੋ, ਬੁਰਸ਼ ਇਹਨੂੰ ਗਜਾਓ ਫੇਰ ਇਹਨੂੰ ਫੇਰਿਆ ਕਰੇ
ਬੁਰਸ਼ ਹੈਗਾ ਆ, ਕਰਦਾ ਆ।
ਉੱਥੇ
ਬੁਰਸ਼।
ਓਏ ਦੰਦ ਇਹਦੇ ਸ਼ੁਰੂ ਤੋਂ ਖ- ਖਰਾਬ
ਪੱਖਾ ਚੱਲਦਾ।
ਆ ਖਰਾਬ ਹੋ ਤੇਰੇ ਵੀ ਹੋ ਗਏ ਸੀ ਇੱਧਰ, ਤੇਰੇ ਵੀ ਹੋ ਗਏ।
ਹੀ ਆ। ਕਰਦਾ ਆ।
ਬੀਬੀ ਬਲ ਉੱਥੇ ਪੱਖਾ
ਨਹੀਂ
ਹੁਣ ਆਉਣਗੇ ਨਾ।
ਚੱਲਦਾ ਹੈ।
ਨਹੀਂ, ਮੇਰੀ ਲਾਡੋ ਹੀ ਹੈ ਕਿ ਕੁੱਤਾ ਕੁੱਤੇ ਵੱਡਿਆ ਕੁੱਤਾ ਅੰਦਰ ਵੜਿਆ ਰਹਿੰਦਾ, ਉਹ ਗੱਲ ਨਹੀਂ।
ਬੀਬੀ ਬਲ ਬੀਬੀ ਬਲ ਉੱਥੇ ਪੱਖਾ ਚੱਲ ਬੀਬੀ ਬਲ ਉੱਥੇ
ਹਾਂ, ਤਾਂ ਹੀ ਤੇਰੇ ਕਰਕੇ ਲਿਆ ਕੇ ਆਂਦਾ ਉਹਨੂੰ ਮੈਂ।
ਆਹੋ ਉਹ ਹੈ ਨਾ।
ਪੱਖਾ ਚੱਲਦਾ ਹੈ।
ਹੈਂ, ਨਹੀਂ ਡੈਡੀ ਇਹੀ ਹੈ।
ਬੀਬੀ ਬਲ ਉੱਥੇ ਪੱਖਾ ਚੱਲਦਾ ਹੈ।
चलता है।
ਨੀਚੇ ਬੇਬੀ ਸੋਤੀ ਹੈ।
सोती है, सोते सोते ਭੁੱਖ ਲੱਗੀ,
ਸੋਤੇ ਸੋਤੇ ਭੁੱਖ ਲੱਗੀ,
ਕਿਉਂ?
ਖਾ ਲੈ ਬੇਟਾ ਮੂੰਗਫਲੀ।
ਫਲ ਬੇਟਾ ਮੂੰਗਫਲੀ। ਬਾਂਸਰੀ ਬਿੱਲੀ ਬਿੱਲੀ ਬੱਚੇ ਮੰਮੀ ਪਾਪਾ ਅੱਛੇ।
ਲਿਆਏ ਬਿੱਲੀ, ਬਿੱਲੀ ਦੇ ਦੋ ਬੱਚੇ, ਮੰਮੀ ਪਾਪਾ ਅੱਛੇ।
ਆਏ ਹਾਏ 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 ਹਾਏ। ਤੇ ਗਾਣਾ ਵੀ ਸੁਣਾ ਦੇ ਕੋਈ ਗਾਣਾ Jasman, ਗਾਣਾ ਕੋਈ ਨਿਊ Song।
ਗਾਣਾ ਕਾਲੀ ਕਾਲੀ
ਕਾਲੀ ਕਾਲੀ ਬਦਲੀ
ਨਹੀਂ ਹੋਰ ਕੋਈ ਗੁਰਨਾਮ ਭੁੱਲਰ ਦਾ ਗਾਣਾ ਸੁਣਾ ਦੇ।
ਬਦਲੀ। ਨਹੀਂ, ਉਹ ਸੁਣਾ ਦੇ ਝੰਗ।
ਤੇਰੇ ਕੋਟਾ ਤੇ ਨੱਚਦਾਰੀਏ, ਤੈਨੂੰ ਦੀ ਚਾਦਰ ਪਾਲਾ ਗਏ ਤੇਰੇ।
ਚਲੋ ਤੁਹਾਨੂੰ ਦਿਖਾ ਦਿੰਦੇ ਛੋਟਾ ਜਿਹਾ ਵਲੌਗ ਦਾਦੀ ਪੜਪੋਤੇ ਦਾ। ਮਾਰਦੇ ਕਿ ਨਹੀਂ ਪੂਰੀਆਂ ਗੱਲਾਂ ਬਾਤਾਂ, ਪੂਰਾ ਦੋਨਾਂ ਦਾ ਦਿਲ ਲੱਗਿਆ ਆ, ਖੁਸ਼ ਆ ਪੂਰੇ ਹੈਂ। ਤੇ Jasman ਬੀਬੀ ਨੂੰ ਗਾਣੇ ਸੁਣਾਈ ਜਾਂਦਾ, ਬੀਬੀ Jasman ਨੂੰ ਸੁਣਾਈ ਜਾਂਦੀ ਆ। ਮਤਲਬ ਗੱਲ ਕਹਿਣ ਦਾ ਇਹ ਆ ਵੀ ਕਿਰਪਾ ਮਾਲਕ ਦੀ ਆ, ਜਿਹੜਾ ਹੱਸ ਖੇਡ ਕੇ ਟਾਈਮ ਲੰਘ ਜੇ ਨਾ, ਉਹਦੇ ਵਰਗਾ ਟਾਈਮ ਕੋਈ ਨਹੀਂ ਆ। ਸੋ ਅਸੀਂ ਤਾਂ ਪਰਮਾਤਮਾ ਦਾ ਸ਼ੁਕਰ ਕਰੀਦਾ, ਬਹੁਤ ਕੁਛ ਪਰਮਾਤਮਾ ਨੇ ਦੇ ਦਿੱਤਾ, ਜ਼ਿੰਦਗੀ ਵਧੀਆ ਲੰਘੀ ਜਾਂਦੀ ਆ। ਆਹ ਜਿਹੜੀਆਂ ਰੌਣਕਾਂ ਨਾ, ਇਹ ਨਹੀਂ ਕਿਤੇ ਲੱਭਦੀਆਂ, ਇਹ ਪੈਸੇ ਨਾਲ ਵੀ ਨਹੀਂ ਲੱਭਦੀਆਂ। ਤੇ ਤੰਦਰੁਸਤੀ ਸਭ ਤੋਂ ਵੱਡੀ ਅਮੀਰੀ ਆ। ਇੱਕ ਡਾਕਟਰਾਂ ਦੇ ਵੱਸ ਤੇ ਇੱਕ ਵਕੀਲਾਂ ਦੇ ਵੱਸ ਨਾ ਰੱਬ ਪਾਵੇ ਬਸ। ਤੇ ਬਾਕੀ ਤੰਗੀ ਤਰੁੱਟੀ ਬੰਦਾ ਝੱਲ ਲੈਂਦਾ ਹੈ, ਸਾਰਾ ਕੁਝ ਚੱਲ ਪੈਂਦਾ ਆ। ਆਹ ਤੁਹਾਡੇ ਸਾਹਮਣੇ ਰੌਣਕਾਂ ਲੱਗੀਆਂ ਨਾ ਪੂਰੀਆਂ, ਪਾਉਂਦਾ ਨਾ ਪੜਾਕੇ ਪੂਰੇ। ਸੋ ਆ ਮੈਂ ਕਿਹਾ ਨਿੱਕਾ ਜਿਹਾ ਵਲੌਗ ਤੁਹਾਨੂੰ ਦਿਖਾ ਦਿੰਦੇ Jasman ਦਾ। ਹੋ ਹੋਰ ਵੀ ਸ਼ਾਮ ਤੱਕ ਜੋ ਵੀ ਗੱਲਬਾਤ ਹੋਊਗੀ ਆਪਾਂ ਨਿੱਕੀ ਨਿੱਕੀ ਵੀਡੀਓ ਬਣਾ ਕੇ ਪਾ ਦਾਂਗੇ। ਸੋ ਵਲੌਗ ਨੂੰ ਤੁਸੀਂ ਦੇਖਿਆ ਕਰੋ, ਇੰਜੋਏ ਕਰਿਆ ਕਰੋ, ਆਪਾਂ ਤੁਹਾਡੇ ਲਈ ਵਲੌਗ ਬਣਾਈਦਾ ਆ, ਹਨਾ। ਸੋ ਇੰਜੋਏ ਕਰਿਆ ਕਰੋ ਤੇ ਧਾਮੀ ਵਲੌਗ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਤੇ ਨਵੇਂ ਨਵੇਂ ਵਲੌਗ ਇਦਾਂ ਹੀ ਆਉਂਦੇ ਰਹਿਣਗੇ। ਵਲੌਗ ਅਸੀਂ ਹਰ ਤਰ੍ਹਾਂ ਦੇ ਪਾਈਦੇ, ਹਰ ਤਰ੍ਹਾਂ ਦੇ, ਮਤਲਬ ਅਹ ਕੋਈ ਘੁੰਮਣ ਫਿਰਨ ਵਾਲਾ ਹੋਵੇ, ਪਿੰਡ ਦਾ ਹੋਵੇ, ਟਰੈਕਟਰ ਦਾ ਹੋਵੇ, ਘਰ ਦਾ ਹੋਵੇ, ਜਿੱਦਾਂ ਦੇ ਵੀ ਮਤਲਬ ਜੋ ਆ ਗਿਆ ਸੋ ਧੱਕ ਦੇਣਾ ਆਪਾਂ, ਹਨਾ। ਤੇ ਤੁਸੀਂ ਵੀ ਮਾੜਾ ਜਿਹਾ ਖਿੱਚ ਕੇ ਰੱਖਿਆ ਕਰੋ ਕੰਮ। ਤੁਹਾਡੀ ਹੌਸਲਾ ਅਫਜ਼ਾਈ ਸਾਨੂੰ ਫਿਰ ਪੁਸ਼ ਅਪ ਜਿਹਾ ਕਰਦੀ ਆ, ਹਨਾ। ਸੋ ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਇਹ ਵਲੌਗ Jasman ਦਾ ਹੋਊਗਾ, ਵੈਸੇ ਹੀ ਗੱਲਾਂ ਬਾਤਾਂ ਮਾਰਦਾ ਪਿਆ ਆ, ਜੋ ਪੰਗੇ ਪੁੰਗੇ ਲੈਂਦਾ ਆ, ਬੀਬੀ ਦੀਆਂ ਗੱਲਾਂ ਬਾਤਾਂ, ਠੀਕ ਆ। ਬੀਬੀ ਦੇ ਵੀ ਹੁਣ ਆਉਣ ਕਰਨਗੇ ਥੋੜ੍ਹੇ ਬਹੁਤੇ ਵਲੌਗ। ਬੀਬੀ ਨੂੰ ਵਿਚਾਰੇ ਨੂੰ ਕਿੰਨੇ ਚਿਰ ਹੋਇਆ ਵੀ ਕੋਈ ਵਲੌਗ ਨਹੀਂ ਪਾਇਆ ਬੀਬੀ ਦਾ। ਬੀਬੀ ਦੇ ਵਲੌਗ ਹੁਣ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ, ਤਿੰਨ ਚਾਰ ਦਿਨ ਵਲੌਗ ਬੀਬੀ ਦੇ ਹੀ ਆਉਣਗੇ, ਠੀਕ ਆ। ਤੇ ਬਸ ਤੁਸੀਂ ਖਿੱਚ ਕੇ ਰੱਖਣਾ ਕੰਮ, ਸ਼ੇਅਰ ਵਾਲਾ, ਲਾਈਕ ਵਾਲਾ, ਕਮੈਂਟ ਵਾਲਾ। ਓਕੇ ਫਿਰ।